ਲੈ ਵੀ ਬਰਾੜਾ ਯਾਰ, ਆਪਾਂ ਰਾਜਸਥਾਨ ਆਏ ਆ ਹੁਣ ਹਨਾ, ਤੇ ਆਪਾਂ ਨੂੰ ਪੰਜਾਬ ਵਾਲੇ ਕਹਿ ਦਿੰਦੇ ਯਾਰ ਤੁਸੀਂ ਰਾਜਸਥਾਨ ਜਾ ਕੇ ਪੰਜਾਬ ਨੂੰ ਨਿੰਦੀ ਜਾਂਦੇ ਆ।
ਨਿੰਦਦੇ ਨਹੀਂ ਬਈ, ਅਸੀਂ ਆਪਾਂ ਰਾਜਸਥਾਨ ਦਿਖਾਉਣੇ ਆ।
ਦਿਖਾਉਂਦੇ ਆ ਨਾ।
ਹਾਂ, ਆਪਾਂ ਇਹਨਾਂ ਦੀ ਮਿਹਨਤ ਦਿਖਾਉਣੇ, ਇਹਨਾਂ ਦੀਆਂ ਫਸਲਾਂ ਬਾਹਲੀਆਂ। ਆਪਣੇ ਤਾਂ ਹੁਣ ਇੱਕ ਫਸਲ ਹੈ, ਵੱਟਾਂ ਤੋਂ ਲੈ ਕੇ ਸਾਰਾ ਧੁਰ ਤਰ੍ਹਾਂ ਵੀ। ਠੀਕ ਹੈ, ਕਣਕ ਹੈ।
ਤੇ ਆ ਕਣਕ ਵੱਢੀ ਜਾਂਦੇ ਆ, ਵੀ ਕਣਕ ਹੀ ਵੱਢੀ, ਆ ਵੀ ਕਣਕ ਹੀ ਵੱਢੀ ਜਾਂਦੇ ਆ।
ਗਾਂਹ ਦੂਜੀ ਫਸਲ ਹੈ ਉਹਨਾਂ ਦੀ ਝੋਨਾ। ਕਣਕ ਕੁਣਕ ਦੇ ਨੇੜੇ ਤੇੜੇ ਨਹੀਂ ਆਉਂਦੇ ਬਾਈ।
ਹੋਰ ਕੀ ਇਹ?
ਇਹਦਾ ਬਾਹਲਾ ਤਗੜਾ ਕੰਮ ਆ।
ਕੀ ਇਹ?
ਇਹਦਾ ਤੂੰ ਪਸ਼ੂਆਂ ਨੂੰ ਪਾ ਦੇ ਤੇ ਦੁੱਧ ਐ ਉਤਰਿਆ ਆਊਗਾ, ਮੱਖਣੀ ਆਊਗੀ ਦੁੱਧ ਬਾਈ ਦੀ ਮੱਖਣੀ।
ਇਹੋ ਜਿਹਾ ਕੀ ਬੀਜੀ ਬੈਠੇ ਆ?
ਹਾਂ, ਇਹ ਨਿੰਦਦੇ ਨਹੀਂ ਇਹਨਾਂ ਨੂੰ। ਮੈਂ ਵਿਖਾਉਣਾ ਹੁੰਦਾ ਵੀ ਆਪਾਂ ਚਲੋ ਪੈਸੇ ਚ ਅੱਗੇ ਹੋ ਗਏ, ਐਡਵਾਂਸ ਹੋ ਗਏ, ਮਸ਼ੀਨਰੀ ਚ ਅੱਗੇ ਹੋ ਗਏ, ਪਰ ਆਪਾਂ ਮਿਹਨਤ ਛੱਡ ਗਏ।
ਹਾਂ।
ਠੀਕ ਹੈ, ਤੇ ਵਾਹਣਾਂ ਦੀ ਜਖਣਾ ਵੱਢ ਲਈ ਆਪਾਂ ਕਹਿੰਦੇ ਝੋਨੇ ਕਣਕ।
ਕਣਕ ਝੋਨਾ, ਕਣਕ
ਮਿਲਦਾ ਉਹ ਵਿਕਦਾ ਨਹੀਂ ਤੇ ਵੀ ਝੋਨਾ ਕਿਹੜਾ ਵਿਕਦਾ?
ਫਸਲੀ ਚੱਕਰ 'ਚ ਪੈ ਗਏ।
ਹਾਂ, ਆਹ ਦੇਖ।
ਆਹ ਕੀ ਹੈ?
ਤੂੰ ਦੱਸ ਕੀ ਹੈ? ਦੇਖ, ਆਹ ਦਿਖਾ ਦੇ ਬਈ।
ਆਹ ਤਾਂ ਜੌਂ ਆ ਕਿ
ਜੌਂ ਨਹੀਂ ਹੈਗੀ, ਜਮੀ।
ਜਮੀ ਆ ਯਾਰ ਇਹ ਤਾਂ ਹਨਾ।
ਆਪਣੇ ਆਪਾਂ ਹਰਾ ਬੀਜਦੇ ਆ ਤਾਂ ਬੀਜ ਲੈਂਦੇ ਆ ਆਪਾਂ 2-4 ਕਿਲੋ।
ਤੇ ਫਿਰ ਹਾਂ।
ਉਹ ਵੀ ਮੁੱਲ ਲੈਂਦੇ ਆ। ਤੇਰੇ ਪਿੰਡ ਨਾ ਮੇਰੇ ਪਿੰਡ, ਕਿਸੇ ਦੇ 1 ਕੁਇੰਟਲ ਤੋਂ ਵੱਧ ਘਰੇ ਹੈ ਨਹੀਂ ਗੀ ਇਹ।
ਹੈ ਨਹੀਂ ਗੀ, ਇਹ ਤਾਂ ਮੁੱਲ ਲਿਆਉਂਦੇ।
ਮੁੱਲ ਲਿਆਉਣੇ ਆ ਬੀਜ ਵੀ। ਤੇ ਇਧਰ ਆਹ ਟਰਾਲੀ ਭਰੀ ਇੱਕ, ਉਹ 855 ਆਇਆ, ਤੈਨੂੰ ਦਿਖਾਵਾਂ, ਉਰੇ ਆ।
ਇਹ ਟਰਾਲੀਆਂ ਭਰ ਭਰ ਯਾਰ, ਮਤਲਬ ਕਮਲੇ ਹੋ ਗਏ
ਜਮੀ ਟਰਾਲੀਆਂ ਜਮੀ ਸਾਰੇ ਪੰਜਾਬ ਚ ਤੂੰ ਦਿਖਾ ਦੀਂ ਕਿਹੜਾ
ਉਹ ਕਮਲੇ ਹੋ ਗਏ, ਇਹ ਕਿਹਨੇ ਲੈਣੇ ਆ ਭਰਾਵਾ ਜਮੀ?
ਲੈਣੇ ਕਿਉਂ ਨਹੀਂ, ਸਿੱਧਾ ਜਾਣਾ ਮੰਡੀ 'ਚ, ਕੋਈ ਇਹਦਾ ਮੌਚਰ ਮੂਚਰ ਨਹੀਂ ਵੇਖਣਾ, ਕੁਛ ਨਹੀਂ ਵੇਖਣਾ ਇਹਦਾ। ਆਹ ਇੱਕ ਟਰਾਲੀ ਭਰੀ ਖੜੀ।
ਕਮਾਲ ਹੋ ਗਈ ਯਾਰ।
ਕੋਈ ਇਹਨਾਂ ਨੂੰ ਧਰਨਾ ਲਾਉਣ ਦੀ ਲੋੜ ਨਹੀਂ, ਕੋਈ ਯੂਨੀਅਨ ਦੀ ਲੋੜ ਨਹੀਂ, ਬਦਲਮੀ ਲਾਉਂਦੇ ਆ ਸਾਰੇ।
ਕਮਲੇ
ਪਰ ਸਬਰ ਆ ਇਹਨਾਂ 'ਚ ਥੋੜਾ ਜਿਹਾ, ਆਹ ਲੈ ਆਹ ਭਰੀ ਖੜੀ ਆ।
ਉਹ ਭਰਾਵਾ, ਕਣਕ ਬੀਜੀ ਹੁੰਦੀ, ਇੰਨੀਆਂ ਇੰਨੀਆਂ ਟਰਾਲੀਆਂ ਭਰ ਕੇ ਲਿਆਂਦੇ, ਕਿੰਨੀ ਕਮਾਈ ਹੋਣੀ ਸੀ?
ਇੱਧਰ ਜਿਹੜੇ ਲੋਟ ਤੇ ਥੋੜੀ ਜਿਹੀ ਪਾਣੀ ਦੀ ਘਾਟ ਹੈਗੀ ਐ। ਹਾਂ। ਆਹ ਇੱਧਰ ਪਾਣੀ ਵੀ ਇਹਨਾਂ ਨੇ ਪੂਰਾ ਸਾਂਭ ਕੇ, ਪਿਓ ਹੀ ਮੰਨਦੇ ਆ ਪਾਣੀ ਨੂੰ ਤਾਂ ਇਹ।
ਉਹ ਯਾਰ ਜਮਾਂ ਡੈਮ ਹੀ ਬਣਾਈ ਬੈਠੇ ਪਤੰਦਰ।
ਆਪਣੇ ਨਹੀਂ ਗੰਦ ਮਾਰੀ ਜਾਂਦੇ। ਹਾਂ, ਕਣਕ ਵੀ ਲਾਈ ਆ ਹੋਵੇ।
ਕਣਕ ਵੀ
ਠੀਕ ਹੈ, ਬਾਹਲੀਆਂ ਫਸਲਾਂ ਇਹਨਾਂ ਕੋਲੇ, ਸਰੋਂ ਹਜੇ ਅੱਡ ਬੀਜੀ ਬੈਠੇ ਆ ਇਹ।
ਹੋਰ ਕੀ ਕੀ ਬੀਜਦੇ ਇਹ? ਛੋਲੇ।
ਤਾਰਾ ਮੀਰਾ, ਬਾਹਲਾ ਕੁਛ ਆ ਇੱਥੇ ਤਾਂ। ਆਪਾਂ ਗਣਾ ਏਰੀਏ ਦੇ ਹਿਸਾਬ ਨਾਲ ਉਹ ਗੰਨਾ ਬੀਜੀ ਬੈਠਾ ਹੋਵੇ ਕਿੱਲਾ ਲੈ, ਬਿਨਾਂ ਰੇਹ ਸਪਰੇ ਤੋਂ।
ਗੰਨਾ ਵੀ ਖੜਾ ਯਾਰ, ਕਮਾਲ।
ਤੇ ਦਰਖਤ ਵੇ ਖੜੇ ਵਿੱਚ ਜਿੰਨੇ, ਜੰਡ ਜੁੰਡ ਪੱਟਦੇ ਨਹੀਂ ਗੇ ਇਹ।
ਯਾਰ ਵਿੱਚੇ ਬਾਗ ਲਾਈ ਬੈਠੇ ਆ ਇਹ।
ਸਾਰਾ ਬਈ ਆਪਦੇ ਹਿਸਾਬ ਨਾਲ ਕਰਾਉਂਦੇ ਆ, ਇੱਕ ਕੰਮ ਤੇ ਨਹੀਂ ਰਹਿੰਦੇ ਇਹ। ਇਹਨਾਂ ਨੂੰ ਇੱਕ ਫਸਲ ਧੋਖਾ ਦੇ ਜੂ, ਦੂਜੀ ਹੋ ਜੂ।
ਆਪਾਂ ਇੱਕ ਮਗਰ ਹੀ ਪਏ ਆ।
ਹਾਂ, ਇਹ ਹੁਣ ਅੱਧੀਆਂ ਫਸਲਾਂ ਆਪਦੀਆਂ ਸਟੋਰ ਕਰਕੇ ਰੱਖਣੀਆਂ, ਅੱਧੀਆਂ ਵੇਚਣਗੇ। ਜਿਵੇਂ ਆਹ ਨਾਲ ਦੀ ਨਾਲ ਵੇਚ ਆਉਣਗੇ ਜਿਹੜੀ ਦਾ ਭਾਅ ਹੈਗਾ, ਨਹੀਂ ਭਾਅ ਅੱਧੀ ਸਟੋਰ ਕਰ ਲੈਣਗੇ। ਆਪਣੇ ਵਾਲਾ ਨਹੀਂ ਉਹ ਬਈ, ਆਪਣੇ ਵਾਲਾ ਤਾਂ ਹੁਣ ਕਣਕ ਖਾਈ ਬੈਠਾ ਸਾਰਾ ਪੰਜਾਬ। ਠੇਕੇ ਭਰਨੇ ਗਏ ਨੇ, ਕੋਕ ਕਰਨਾ, ਖਾਈ ਬੈਠੇ ਆਪਣੇ ਤਾਂ। ਵੇਚਣੀ ਪੈਣੀ ਹੈ, ਘਰੇ ਰੱਖ ਹੀ ਨਹੀਂ ਸਕਦੇ। ਲੈ ਆਪਣੇ ਪੰਜਾਬ ਵਾਲੇ ਕਣਕ ਰੱਖ ਲੈਣ ਘਰੇ ਤੇ ਐਤਕੀ 4000 ਨੂੰ ਵਿਕੂ ਕਣਕ।
ਆਰਾਮ ਨਾਲ।
ਐਤਕੀ 3500 ਨੂੰ ਆਟਾ। ਨਾਲੇ ਜਿਹੜੇ ਜੱਟਾਂ ਨੂੰ ਮਾੜਾ ਕਹਿੰਦੇ ਉਹਨਾਂ ਨੂੰ ਪਤਾ ਲੱਗੂ, ਜਿਹੜੇ ਕਹਿੰਦੇ ਬਈ ਅਸੀਂ ਛੱਤਾਂ ਤੇ ਗਾਲਾਂਗੇ।
ਆ ਜਿਵੇਂ ਹੁਣ ਆਪਾਂ ਨੂੰ ਕਹਿ ਦਿੰਦੇ ਇਹ, ਆਪਾਂ ਤਾਂ ਕਹਿੰਦੇ ਫਸਲ ਸਿੱਟਣ ਚੱਲੇ ਆ ਮੰਡੀ।
ਹਾਂ।
ਆਪਾਂ ਸਿੱਟ
ਇਹ ਨਹੀਂ ਸਿੱਟਦੇ, ਇਹ ਤਾਂ ਸਾਂਭ ਕੇ ਰੱਖਦੇ, ਅੱਧੀ ਫਸਲ ਵੇਚਦੇ, ਅੱਧੀ ਰੱਖਦੇ ਆ।
ਗੱਲ ਤਾਂ ਤੇਰੀ ਸਹੀ ਹੈ ਯਾਰ, ਪਰ ਇਹਨਾਂ ਨੂੰ ਇਹ ਦਿਮਾਗ ਤਾਂ ਉਹੀ ਹੈ ਯਾਰ ਇਹਨਾਂ ਵਾਲਾ, ਆਪਣੇ ਵਾਲਾ ਤੇ
ਦਿਮਾਗ ਨਹੀਂ ਬਈ, ਇਹ ਮਿਹਨਤ ਨਹੀਂ ਛੱਡੀ। ਆਪਾਂ ਥੋੜਾ ਜਿਹਾ ਹੋ ਗਏ ਬਾਹਲਾ ਐਡਵਾਂਸ।
ਆਪਾਂ ਐਡਵਾਂਸ ਚੱਲ ਗਏ।
ਹਾਂ, ਤੇ ਆਪਣੇ ਹੋ ਗਏ ਲੋਕ ਸੌਖੇ।
ਇੱਕ ਅੱਗੇ ਨਾ ਗਾਲਾਂ ਕੱਢਦੇ ਕਮੈਂਟਾਂ 'ਚ, ਕਹਿੰਦੇ ਤੁਸੀਂ ਉੱਥੇ ਜਾ ਕੇ ਨਿੰਦਣ ਲੱਗ ਜਾਂਦੇ ਆ। ਇਹ ਹੁਣ
ਨਿੰਦੇ ਨਹੀਂ ਯਾਰ, ਜਿਹੜਾ ਕਹਿੰਦਾ ਕਮੈਂਟ ਕਰਦਾ। ਹਾਂ। ਕੁਆਂਟਲ, 1 ਕੁਆਂਟਲ ਇੱਕ ਘਰੋਂ ਆ ਜਮੀ ਵਿਖਾ ਦੀਂ, 1 ਕੁਆਂਟਲ ਜੌਂ ਦਿਖਾ ਦੀਂ, 1 ਕੁਆਂਟਲ ਸਰੋਂ ਦਿਖਾ। ਚੱਲ ਸਰੋਂ ਤਾਂ ਹਜੇ ਆਪਣੇ ਲਾਉਣ ਲੱਗ ਗਏ ਮਾੜੀ ਮੋਟੀ।
ਹਾਂ, ਇਹ ਖੜੇ ਆਪਾਂ ਕਰਦੇ ਆਂ ਗੱਲਬਾਤ। ਹੋਰ ਬਾਈ ਕੀ ਹਾਲ, ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ।
ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਹੈ ਜੀ। ਤੇ ਜਿਹੜੀ ਹੁਣ ਮੈਂ ਦਰਸ਼ਕਾਂ ਨੂੰ ਦੱਸੀ ਆ ਗੱਲ ਹਨਾ, ਜਿਵੇਂ ਹੁਣ ਤੁਸੀਂ ਜਮੀ ਦੀ ਟਰਾਲੀਆਂ ਭਰੀ ਬੈਠੇ ਆ, ਆਹ ਹੁਣ ਭਰੀ ਜਾਂਦੇ ਆ ਬਾਈ।
ਹਾਂਜੀ।
ਹੁਣ ਪੰਜਾਬ ਵਾਲੇ ਤਾਂ ਕਹਿਣਗੇ ਵੀ ਇਹ ਤਾਂ ਪਾਗਲ ਹੋ ਗਏ ਰਾਜਸਥਾਨ ਵਾਲੇ, ਵੀ ਕਮਲੇ ਹੋ ਗਏ, ਵੀ ਜੋ ਵਧੀਆ ਕਣਕ ਹੁੰਦੀ ਹੈ, ਕਣਕ ਕਿਉਂ ਨਹੀਂ ਬੀਜਦੇ? ਕੀ ਸੋਚ ਕੇ?
ਇਹ ਜੀ ਸਾਡੇ ਜਮੀ ਅਸੀਂ ਜ਼ਿਆਦਾ ਬੀਜਦੇ ਆਂ, ਜੌਂ ਵੀ ਜ਼ਿਆਦਾ ਬੀਜਦੇ ਆਂ, ਕਣਕ ਵੀ ਬੀਜਦੇ ਆਂ, ਪਰ ਸਾਡੇ ਜਮੀ ਦੀ ਮੰਗ ਥੋੜੀ ਜ਼ਿਆਦਾ ਆ।
ਕੀ ਕਾਰਨ ਕੀ ਹੈ?
ਇੱਕ ਤਾਂ ਇਹਨੂੰ ਪਾਣੀ ਥੋੜੇ ਜਿਹੇ ਘੱਟ ਲੱਗਦੇ ਕਣਕ ਨਾਲੋਂ।
ਕਿਉਂਕਿ ਪਾਣੀ ਦੀ ਕਮੀ ਹੁੰਦੀ ਹੈ ਥੋੜੀ।
ਇੱਕ ਇਹਦਾ ਰੇਟ ਜ਼ਿਆਦਾ ਆ।
ਕਿੰਨਾ ਕੁ ਰੇਟ?
ਇਹਦਾ ਹੈਗਾ ਜੀ 3000 ਤੋਂ ਲੈ ਕੇ 3500 ਤੱਕ, 4000 ਨੂੰ ਕੁਆਂਟਲ ਹਾਂਜੀ।
ਜਾ ਵੜਦੀ ਹੈ। ਕਿੰਨੇ ਜੇ ਝਾੜ ਕਿੱਲੇ
ਇਹਦਾ ਝਾੜ ਜੀ 12.5, 13 ਕੁਆਂਟਲ ਵੀ ਨਿਕਲ ਜਾਂਦੀ ਹੈ, 14 ਵੀ ਨਿਕਲ ਜਾਂਦੀ ਹੈ ਜੀ।
14 ਵੀ ਨਿਕਲ ਜਾਂਦੀ।
ਹਾਂਜੀ, ਹਾਂਜੀ।
ਤੇ ਕਿੰਨੀਆਂ ਕਨਾਲਾਂ ਦਾ ਜੀ ਇੱਥੇ ਵਿੱਘਾ ਦਾ, 5 ਦਾ ਕਿ 6 ਦਾ?
5 ਕਨਾਲਾਂ ਦਾ ਵਿੱਘਾ ਜੀ, 5 ਕਨਾਲਾਂ ਦਾ।
5 ਕਨਾਲਾਂ ਦਾ ਵਿੱਘਾ ਇੱਥੇ।
ਹਾਂਜੀ, ਹਾਂਜੀ।
ਠੀਕ ਆ। ਜਿਵੇਂ ਸਰੋਂ ਹੁੰਦੀ ਆ, ਸਰੋਂ ਦਾ ਕੀ ਹਿਸਾਬ ਕਿਤਾਬ ਆ?
ਸਰੋਂ ਦੀ ਖੇਤੀ ਬਹੁਤ ਵਧੀਆ ਜੀ। ਮੇਰੇ 5 ਕੁਆਂਟਲ ਦੀ ਐਵਰੇਜ ਆਈ ਹੈ ਵਿੱਘੇ ਦੀ। ਬਹੁਤ ਵਧੀਆ ਸਰੋਂ ਆ।
5 ਕੁਆਂਟਲ।
ਹਾਂਜੀ, ਬਹੁਤ ਝਾੜ ਵਧੀਆ ਸੀਗਾ। ਕਣਕਾਂ ਦੇ ਝਾੜ ਵੀ ਚੰਗੇ ਆ।
ਕਣਕਾਂ ਦਾ ਕਿੰਨਾ ਕੁ?
ਕਣਕਾਂ ਜੀ 15-16 ਕੁਆਂਟਲ ਵੀ ਆਈ ਜਾਂਦੀ ਆ ਕਈ ਵਾਰੀ, ਜੇ ਹੁਣ ਚੰਗਾ ਮੌਸਮ ਠੰਡਾ ਹੋਵੇ ਤਾਂ 18-19 ਕੁਆਂਟਲ ਵੀ ਵਿੱਘੇ ਦੀ ਨਿਕਲ ਜਾਂਦੀ ਆ। ਅਸੀਂ ਪੰਜਾਬ ਵਾਂਗੂ ਰੇਹ ਰੂਹ ਬਾਹਲੀ ਨਹੀਂ ਪਾਉਂਦੇ।
ਕਿੰਨੀ ਕਿੰਨੀ ਕੁ ਰੇਹ ਪਾ ਦਿੰਦੇ ਆ?
ਅਸੀਂ ਜੀ ਮੰਨ ਲਓ ਗੱਟਾ ਸਵਾ ਗੱਟਾ ਹੀ ਰੇਹ ਦਾ ਪਾਉਂਦੇ ਆ ਤੇ ਹਾਂਜੀ, ਤੇ DAP ਪਾਉਂਦੇ ਆ ਅਸੀਂ 20 ਕਿਲੋ ਬੀਜਣ ਲੱਗੇ।
ਘੱਟ ਪਾਉਂਦੇ ਆ। ਰੇਹ ਸਪਰੇ?
ਰੇਹ ਸਪਰੇ ਅਸੀਂ ਕੋਈ ਨਹੀਂ ਕਣਕ ਤੇ ਕੀਤੀ। ਸਾਡੇ 222 ਕਣਕ ਬੀਜੀ ਹੈ। ਤੇ ਜੌਂ ਹੈਗੇ ਸਾਡੇ, ਸਿਖਰ ਜੌਂ ਹੈ ਤੇ ਜਮੀ ਆਹ ਮੰਨ ਲਾ ਜਿਹੜੀ ਇਹ ਤੇ ਕੋਈ ਸਪਰੇ ਸਪਰੂ ਅਸੀਂ ਕੁਛ ਵੀ ਨਹੀਂ ਕੁਛ ਨਹੀਂ, ਕੁਛ ਨਹੀਂ ਜੀ।
ਕੋਈ ਸੁੰਡੀ, ਤੇਲਾ, ਕੋਈ ਪ੍ਰੋਬਲਮ? ਕੁਛ ਨਹੀਂ ਹੁੰਦਾ?
ਹਾਂ, ਅੱਗੇ ਅਸੀਂ ਬੀਜਦੇ ਸੀ 2851 ਜੀ, ਉਹ ਤੇ ਸਾਨੂੰ ਦੋ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ ਸੀਗੀਆਂ।
ਅੱਛਾ।
ਇਹ ਤੇ ਸਾਨੂੰ ਕੋਈ ਸਪਰੇ ਨਹੀਂ ਕਰਨੀ।
ਕੋਈ ਸਪਰੇ ਨਹੀਂ ਕਰਨੀ ਪੈਂਦੀ। ਹਾਂਜੀ। ਤੇ ਰੇਟ ਜਿਵੇਂ ਚੰਗਾ ਮਿਲ ਜਾਂਦਾ, ਵੱਢਣ ਸਾਰ ਹੀ ਸਿੱਟਿਆ ਕਿ ਰੱਖਦੇ ਆ, ਸਟੋਰ
ਨਹੀਂ ਜੀ, ਜਮੀ ਤਾਂ ਅਸੀਂ ਨਾਲ ਦੀ ਨਾਲ ਹੀ ਵੇਚ ਦਿੰਦੇ ਆ।
ਅੱਛਾ।
ਮੇਰੇ ਕੋਲ ਜਮੀ ਸੀਗੀ 25-26 ਕਿੱਲੇ ਵਿੱਘੇ ਸੀਗੀ ਜੀ। ਤੇ ਲਮਸਮ ਇਹ ਅਸੀਂ ਤੁਲਾ ਤੀ ਅੱਜ, ਅੱਜ ਹੀ ਆ ਬਸ ਰਹਿ ਗਈ ਸੀ ਦੋ, ਇੱਕ ਟਰਾਲੀ ਆ ਭਰੀ ਆ, ਕੁਛ ਉਹ ਚ ਆ। ਇਹ ਮੇਰੇ ਹਿਸਾਬ ਨਾਲ ਵੀ ਹੋ ਜੂਗੀ 280-90 ਕੁਆਂਟਲ।
280-90 ਕੁਆਂਟਲ ਹੋ ਜੂਗੀ। ਜਮੀ ਦਾ ਇਹ ਨਹੀਂ ਸੋਚਿਆ ਕਦੇ ਵੀ ਜਿਵੇਂ ਬੀ ਹੁਣ ਆਪਾਂ ਲੈ ਕੇ ਆਉਂਦੇ ਹਾਂ ਹਨਾ, ਜਦੋਂ ਕਿਸਾਨ ਵੀ ਬੀਜਣੇ ਹੁੰਦਾ ਚਾਰਾ ਆਪਾਂ, ਤੁਸੀਂ ਨਹੀਂ ਸੋਚਿਆ ਵੀ ਇਹਨੂੰ ਆਪਾਂ ਸੋਧ ਕੇ ਜਿਵੇਂ ਬੀ ਲਈ ਤਿਆਰ ਕੀਤੀ ਜਾਵੇ ਤੇ ਸਪੈਸ਼ਲ ਵੀ
ਹਾਂਜੀ, ਹਾਂਜੀ। ਇਹਦਾ ਬੀ ਬਣਦਾ ਜੀ। ਹੁਣ ਜਿਵੇਂ ਸਾਡੇ ਆੜ੍ਹਤੀਆਂ ਨਾਲ ਨਾ ਸਾਡੀ ਫੈਕਟਰੀ 'ਚ ਸਾਰਾ ਮਾਲ ਜਾਂਦਾ।
ਸਿੱਧਾ ਟਾਈ ਅਪ ਹੀ ਆ।
ਸਿੱਧਾ, ਹਾਂਜੀ, ਹਾਂਜੀ। ਉੱਥੇ ਉਹ ਪ੍ਰੋਗਰਾਮ ਦੀ ਵਜਾਉਂਦੇ ਸਾਨੂੰ।
ਓਕੇ।
ਤੇ ਉਹ ਫਿਰ ਛਾਂਟ ਵੀ ਕਰਕੇ ਜਾਂਦੇ ਆ, ਜਿਵੇਂ ਉਹਨਾਂ ਨੇ ਪਲਾਟ ਲਵਾਤਾ। ਹੁਣ ਜਿਵੇਂ ਮੇਰੇ ਕੋਲੇ 5 ਮਰਬਿਆਂ ਦੀ ਵਾਹੀ ਆ।
5 ਮਰਬਿਆਂ ਦੀ।
ਹਾਂਜੀ। ਸਾਨੂੰ ਉਹਨਾਂ ਨੇ ਪਲਾਨ ਲਵਾਇਆ ਸੀ ਸਾਰਾ।
ਠੀਕ ਹੈ।
ਸਾਡੇ ਸਾਰੀ ਕਣਕ ਵੀ ਮੰਨ ਲਓ ਫੈਕਟਰੀ ਜਾਣੀ ਆ, ਜੌਂ ਵੀ ਫੈਕਟਰੀ 'ਚ ਗਏ ਆ, ਜਮੀ ਵੀ ਫੈਕਟਰੀ 'ਚ ਗਈ, ਸਾਰੀ ਫੈਕਟਰੀ 'ਚ ਗਈ ਆ।
ਫੈਕਟਰੀ 'ਚ ਗਈ ਆ ਸਾਰੇ।
ਹਾਂ, ਸਾਡੇ ਆੜ੍ਹਤੀ ਆ, ਸ਼ੰਕਰ ਸੀਡ ਵਾਲੇ ਆ, ਬਹੁਤ ਤਕੜੀ ਆੜ੍ਹਤ ਉਹਨਾਂ ਦੀ। ਤੇ ਸਾਰਾ ਪ੍ਰੋਗਰਾਮ ਉਹ ਬਹੁਤ, ਸਾਡੇ ਪਿੰਡ 'ਚ ਕਈ ਘਰਾਂ ਦੇ ਅਸੀਂ ਬੀਜਦੇ ਹਾਂ, ਸਾਡੇ ਕਈ ਘਰਾਂ ਦੀ ਆੜ੍ਹਤ ਆ ਜੀ।
ਬਈ ਜੇ ਗੱਲ ਪੁੱਛਾਂ, ਚਲੋ ਪੁੱਛਣੀ ਤਾਂ ਚਾਹੀਦੀ ਨਹੀਂ, ਵੈਸੇ ਮੈਂ ਪੁੱਛ ਲੈਨਾ ਕਿਉਂਕਿ ਪੰਜਾਬੀਆਂ ਦਾ ਸਵਾਲ ਹੁੰਦਾ ਜ਼ਿਆਦਾਤਰ ਹਨਾ ਪਹਿਲਾਂ।
ਜੀ।
ਸਾਡੇ ਜਿਵੇਂ ਥੋੜ੍ਹਾ ਜਿਹਾ ਵੇਖ ਗਏ ਤਾਂ ਵੀ ਲਿਮਟਾਂ ਜ਼ਿਆਦਾ ਚੱਕ ਲਈਆਂ, ਜਿਵੇਂ ਆਪਾਂ ਕਹਿ ਦਈਏ ਵੀ ਕਰਜ਼ਾਈ ਥੋੜ੍ਹੇ ਜ਼ਿਆਦਾ ਹੋ ਗਏ ਆ ਕਿਸਾਨ, ਹਨਾ?
ਹਾਂਜੀ, ਹਾਂਜੀ।
ਇੱਥੇ ਹੈਗਾ ਪੈਸੇ ਸਿਰ ਕੇ ਕੋਲੇ ਆ, ਕਿਵੇਂ ਕੀ ਸਿਸਟਮ
ਨਹੀਂ ਜੀ, ਇੱਥੇ ਜਿਹੜੇ ਬੰਦੇ ਸਹੀ ਮਿਹਨਤ ਕਰਦੇ ਆ, ਉਹ ਸਹੀ ਆ, ਪਰ ਤੁਹਾਡੇ ਪੰਜਾਬ 'ਚ ਤਾਂ ਹੁਣ ਆਪਾਂ ਕੁਛ ਕਹਿ ਨਹੀਂ ਸਕਦੇ, ਪਰ ਸਾਡੇ ਇੰਨੇ ਕਰਜ਼ਾਈ ਲੋਕੀ ਹੈ ਨਹੀਂ ਗੇ ਇੱਥੇ।
ਹੈ ਨਹੀਂ।
ਹਾਂ, ਠੀਕ ਆ, ਬਸ ਵੀ ਮੰਨ ਲਾ ਮਾੜਾ ਮੋਟਾ 2-4 ਲੱਖ ਰੁਪਈਆ ਤਾਂ ਕੋਈ ਨਾਰਮਲ ਹੀ ਆ, ਬਾਕੀ ਐਵੇਂ ਕਰੋੜਾਂ ਦੇ ਰੁਪਈਆ 10-10, 20-20 ਲੱਖ ਦੇ ਵਾਲੇ ਬੰਦੇ ਹੈ ਨਹੀਂ ਗੇ।
ਆ ਮੈਂ ਵੇਖਿਆ ਹੁਣ ਜਿਵੇਂ ਕੋਈ ਬਾਹਲੀਆਂ ਵੱਡੀਆਂ ਗੱਡੀਆਂ ਵੀ ਨਹੀਂ, ਹੁਣ ਜਿਵੇਂ ਤੁਸੀਂ ਜੀਪ ਤੇ ਆਏ ਆ।
ਹਾਂਜੀ, ਹਾਂਜੀ।
ਤੇ ਅਕਸਰ ਤੁਹਾਡੇ ਕੋਲੇ ਵਧੀਆ ਵਾਹੀ ਆ, ਪੈਸਾ ਧੇਲਾ ਹੈਗਾ, ਸਾਰਾ ਕੁਛ ਹੈਗਾ ਨਾ। ਇਹ ਕੀ ਕਾਰਨ ਆ ਵੀ ਤੁਹਾਨੂੰ ਨਹੀਂ ਲੱਗਦਾ ਜਿਵੇਂ ਫੋਰਚੂਨਰ ਲਿਆ ਕੇ ਠਾ ਦੇ, ਸਕਾਰਪੀਓ ਦਾ ਚੱਲਿਆ ਵਾ?
ਓ ਯਾਰ ਬਾਈ ਯਾਰ, ਗੱਡੀਆਂ ਲੋਹਾ ਇਕੱਠਾ ਜਿੰਨਾ ਮਰਜ਼ੀ ਕਰ ਲਓ, ਉਹ ਤਾਂ ਫਜ਼ੂਲ ਖਰਚੇ ਆ।
ਇਹਨੇ ਵੀ ਖੇਤ ਲਿਆਉਣਾ, ਉਹਨੇ ਵੀ ਖੇਤ ਲਿਆਉਣਾ।
ਸਾਡੇ ਹੁਣ ਜੀਪ ਹੈ, ਇੱਕ ਜੀਪ ਘਰੇ ਖੜ੍ਹੀ ਹੈ ਬਸ, ਇੱਕ ਇੱਕ ਅਸੀਂ ਕੰਬਾਈਨ ਰੱਖਦੇ ਹਾਂ, ਕੰਬਾਈਨ ਸਾਡੀ।
ਤੁਸੀਂ ਸੰਦਾਂ ਤੇ ਬਹੁਤ ਪੈਸੇ ਲਾਉਂਦੇ ਆ, ਮੈਂ ਇਹ ਗੱਲ ਵੇਖੀ ਆ ਵੀ ਜਿਵੇਂ ਦੂਜੇ ਨੇ, ਜਿਵੇਂ ਟਰੈਕਟਰ ਆ, ਹਲ ਆ। ਇੱਕ ਹੁਣ ਅਸੀਂ ਹਿੰਦੂ ਮਲਕੋਟ ਵੀਡੀਓ ਕਰਕੇ ਆਏ ਸੀ, ਆਪਣਾ ਮਿੱਤਰ, ਉਹ ਕਹਿੰਦੇ ਵੀ ਸਾਡੇ ਪਿੰਡ 'ਚ ਜਿਹੜਾ ਵਾਹੀ ਕਰਦਾ, ਉਹ ਪਿੰਡ 'ਚ ਉਹੀ ਨਹੀਂ ਮੰਗਦਾ, ਕੋਈ ਸੰਦ ਹੀ ਨਹੀਂ ਮੰਗਦਾ।
ਨਹੀਂ, ਸਾਡੇ ਸੰਦ ਮੰਗਣ ਦਾ ਤਾਂ ਵੈਸੇ ਸਾਡੇ ਰਿਵਾਜ ਘੱਟ ਆ। ਕਿਉਂ ਆ ਸਾਰੇ ਮੰਨ ਲਾ ਜਿਹੜੇ ਵਾਹੀ ਕਰਦੇ ਆ, ਸੰਦ ਆਪੋ ਆਪਦੇ ਆ ਜੀ, ਕੋਲੇ ਆ। ਵੀ ਹੁਣ ਮੇਰੇ ਕੋਲੇ, ਸਾਡੇ ਕੋਲੇ ਤਿੰਨ ਟਰੈਕਟਰ ਆ, ਕੰਬਾਈਨ ਆਪਦੀ ਆ, ਉਹ ਟਰੈਕਟਰ ਇੱਕ ਘਰੇ 265 ਖੜ੍ਹਾ। ਆਹ ਮੇਰਾ ਉੱਥੋਂ ਛੋਟਾ, ਆਹ ਤਾਏ ਦਾ ਲੜਕਾ, ਉਹ ਮੈਥੋਂ ਛੋਟਾ ਪਰੇ ਬੈਠਾ।
ਠੀਕ ਹੈ।
ਆਹ ਸਾਡੇ ਪਰਮਾਨੈਂਟ ਕੰਮ ਕਰਦਾ, ਉਹ ਭਤੀਜਾ, ਉਹ ਵੀ ਭਤੀਜਾ ਰਾਜ, ਆਹ ਤਾਏ ਦਾ ਛੋਟਾ ਮੁੰਡਾ।
ਠੀਕ ਹੈ।
ਆਹ ਵੀ ਆਪਣਾ ਭਤੀਜਾ।
ਇੱਕ ਗੱਲ ਹੋਰ ਆ।
ਹਾਂਜੀ।
ਮੈਂ ਇੱਕ ਗੱਲ ਵੇਖੀ ਵੀ ਪੜ੍ਹੇ ਲਿਖੇ ਸਾਰੇ, ਬਹੁਤ ਜ਼ਿਆਦਾ ਪੜ੍ਹਾਈ ਕੀਤੀ ਸਾਡੇ ਨਾਲ ਮੁੰਡਿਆਂ ਦੀ।
ਹਾਂ।
ਇਹ ਸਾਰਾ ਕੁਝ ਜਾਣਦੇ ਆ, ਕਿੰਨਾ ਬੀ ਪਾਉਣਾ, ਕੀ ਕਰਦੇ ਆ। ਸਾਡੇ ਤਾਂ ਜਿਹੜਾ ਏਸੀ ਅੰਦਰ ਹੋ ਗਿਆ, ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਕੀ ਸਿਸਟਮ ਕਰਨਾ।
ਨਾ, ਸਾਡੇ ਆਹ ਮੁੰਡੇ ਨੇ ਸਾਰੀ ਪੈਲੀ ਵਾਹੀ ਹੈ ਤਵੀਆਂ ਨਾਲ।
ਇਹ ਨਾਲ ਕੰਮ ਕਰਾਉਂਦੇ ਆ ਹਨਾ ਸਾਰੇ?
ਇਹਨੇ ਤੇ ਉੱਪਰ ਇਹ ਡਾਕਟਰ ਬੈਠਾ।
ਅੱਛਾ।
ਉਹ ਨਾਲੇ ਡਾਕਟਰੀ ਦਾ ਕੰਮ ਕਰਦਾ।
ਕਿੰਨੀ ਪੜ੍ਹਾਈ ਕੀਤੀ ਹੈ?
ਮੈਂ ਜੀ ਪਲੱਸ 2 ਕੀਤੀ ਹੈ, BBA ਕਰੀ ਜਾਂਦਾ।
ਲੈ ਵੇਖ ਲੈ ਬਰਾੜਾ, BBA, BCA, ਸਾਰੀ ਤਕੜੀ ਪੜ੍ਹਾਈ ਮਿਲੂਗੀ। ਆਪਾਂ ਉੱਦੇ ਵੀ ਜਾ ਕੇ ਵੀਡੀਓ ਕਰਕੇ ਆਏ ਆਂ। ਤੇ BBA BCA ਵਾਲਾ ਆਪਣੇ ਤੂੜੀ ਦੀ ਪੰਡ ਤਾਂ ਨਹੀਂ ਮੈਨੂੰ ਲੱਗਦਾ ਨੇੜੇ ਜਾਂਦਾ ਗਾ। ਨਹੀਂ ਜਾਂਦਾ। ਤੇ ਤੁਸੀਂ ਸਾਰਾ ਕੰਮ ਹੀ ਵਿੱਚ ਨਾਲ ਮਾਂ ਪਿਓ ਦੇ?
ਹਾਂਜੀ, ਸਭ ਪਹਿਲਾਂ ਵਾਹੀ ਬੀਜੀ, ਹੁਣ ਫਸਲ ਵੱਢੀ ਜਾਂਦੇ ਆ, ਤੂੜੀਆਂ ਤਾੜੀਆਂ ਬਣਾਵਾਂਗੇ, ਫੇਰ ਬੀਜਾਂਗੇ। ਹੁਣ ਸਾਰਾ ਲੈ ਕੇ ਜਾਂਦੇ ਆ ਭਰੀਆਂ ਟਰਾਲੀਆਂ, ਤੜਕੇ ਲੈ ਕੇ ਜਾਵਾਂਗੇ।
ਤੇ ਫਿਰ ਤੁਹਾਨੂੰ ਨਹੀਂ ਐਂ ਲੱਗਦਾ ਯਾਰ ਕਿੱਧਰ ਕੰਡ 'ਚ ਬਾਪੂ ਨੂੰ ਕਹਿ ਦਈਏ ਤੁਸੀਂ ਯਾਰ ਕਰੀ ਚੱਲੋ, ਅਸੀਂ ਪੜ੍ਹਨਾ?
ਨਾ ਜੀ ਨਾ, ਟਰੈਕਟਰ ਲੈ ਕੇ ਜਾਂਦਾ ਮੇਰੇ ਨਾਲ।
ਨਾਲ?
ਹਾਂ, ਦੋ ਟਰੈਕਟਰ, ਤਿੰਨ ਜਾਣੇ, ਉਹ ਇੱਕ ਮੈਥੋਂ ਛੋਟਾ ਜਾਂਦਾ ਫਿਰ। ਇਹ ਦੂਜਾ ਬੇਲੀ ਆ ਕੰਬਾਈਨ ਨਾਲ ਰਹਿੰਦਾ, ਤਾਏ ਦਾ ਵੱਡਾ ਮੁੰਡਾ ਏ।
ਠੀਕ ਹੈ। ਕੰਬਾਈਨ ਫਿਰ ਆਪਦਾ ਵੱਢ ਕੇ ਮੁੜ ਕੇ ਦੂਜਿਆਂ ਦੇ ਪਿੰਡ 'ਚ?
ਸਾਡੇ ਕੋਲ ਸੀਗੀਆਂ ਚਾਰ ਮਸ਼ੀਨਾਂ ਸੀਗੀਆਂ। ਉਹ ਫਿਰ ਲੋਕੀ ਯਾਰ ਪੂਰਾ ਨਹੀਂ ਆਈਦਾ। ਮੇਰਾ ਮੁੰਡਾ ਸੀ, ਉਹ ਮੰਨ ਲਓ ਬਾਹਰ ਚਲਾ ਗਿਆ ਆਸਟ੍ਰੇਲੀਆ 'ਚ।
ਸੱਚ ਬਾਹਰ ਦੀ ਗੱਲ ਕੀਤੀ ਹੈ ਤੁਸੀਂ, ਤੁਹਾਡੇ ਵੀ ਕਰੇਜ਼ ਹੈਗਾ ਬਾਹਰ ਦਾ ਹੁਣ?
ਉਹ ਗਏ, ਮੇਰੇ ਦੋਨੇ ਬੱਚੇ ਗਏ, ਇੱਕ ਮੇਰੀ ਭਤੀਜੀ ਗਈ ਹੈ, ਇਹਦੀ ਵੀ ਫਾਈਲ ਲਾ ਰੱਖੀ ਹੈ।
ਅੱਛਾ, ਇਹਨੂੰ ਭੇਜਣਾ ਹੈ?
ਹਾਂਜੀ, ਹਾਂਜੀ।
ਅੱਛਾ, ਚੱਲ ਪਿਆ ਕਰੇਜ਼ ਥੋੜ੍ਹਾ ਜਿਹਾ ਹੁਣ।
ਉਹ ਫਿਰ ਉਹ ਗਏ ਵੇ ਬਾਹਰ ਬੱਚੇ ਉੱਥੇ।
ਸਾਡੇ ਤਾਂ ਹੁਣ ਫਿਰ ਪਤਾ ਨਹੀਂ ਚੱਟੇ ਸਾਡੇ ਤਾਂ ਹੁਣ ਮੁੜਨ ਲੱਗ ਗਏ।
ਨਹੀਂ, ਉਹ ਮੇਰੇ ਤਾਂ ਸਹੁਰੇ ਵੀ ਸਾਲੇ ਉੱਥੇ ਆ, PR ਆ ਆਸਟ੍ਰੇਲੀਆ 'ਚ। ਤੇ ਫਿਰ ਬੱਚਿਆਂ ਨੂੰ ਹੋ ਗਏ, ਮੰਨ ਲਾ ਤੀਜਾ ਸਾਲ ਲੱਗ ਗਿਆ। ਵਧੀਆ ਬੱਚੇ, ਸਾਡੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਹੈ ਨਹੀਂ ਗਾ। ਇੱਕ ਹੱਥ ਨੇ ਬਸ ਦਾਰੂ ਦੂਰੂ ਤਾਂ ਅਸੀਂ ਭਲਾ ਪੀ ਲਈਏ, ਬਾਕੀ ਕੋਈ ਨਸ਼ਾ ਨਹੀਂ ਆ। ਨਾ ਕੋਈ ਜਰਦੇ ਦਾ, ਨਾ ਕੋਈ ਬੀੜੀ ਦਾ, ਨਾ ਕੋਈ ਆਹ ਗੋਲੀਆਂ ਦਾ, ਨਾ ਚਿੱਟੇ ਦਾ। ਸਾਡੇ ਮੰਨ ਲਾ ਇੱਧਰ ਹੈ ਹੀ ਨਹੀਂ ਗਾ, ਰਿਵਾਜ ਹੀ ਨਹੀਂ।
ਰਿਵਾਜ ਹੈ ਨਹੀਂ ਗਾ।
ਸਾਡੇ ਆ ਹੁਣ ਡਰਾਈਵਰ ਆ ਛੋਟਾ, ਉਹ ਸਾਡਾ ਫੋਰਮੈਨ ਸੀ ਇੱਧਰ, ਉਹ ਸਾਡੇ ਬਹੁਤ ਚਿਰ ਤੋਂ ਹੀ ਲੱਗਿਆ ਹੋਇਆ, ਮਿਸਤਰੀਆਂ ਦਾ ਮੁੰਡਾ। ਅੱਛਾ। ਇਹ ਵੀ ਕੋਈ ਨਸ਼ਾ ਨਹੀਂ ਇਹਨਾਂ ਨੂੰ, ਵੈਸ਼ਨੂੰ ਆ, ਦਾਰੂ ਦਾ ਨਸ਼ਾ ਵੀ ਨਹੀਂ।
ਕੰਮ ਹੀ ਕਰਨਾ।
ਹਾਂ ਬਸ।
ਜਨੂੰਨ ਹੀ ਆ ਕੰਮ ਦਾ।
ਮਸ਼ੀਨ ਵੀ ਇਹਨਾਂ ਨੇ ਵੈਸ਼ਨੂੰ ਆ ਬਸ, ਕੋਈ ਮੰਨ ਲਾ ਐ ਨਸ਼ਾ ਕਰਕੇ ਨਹੀਂ ਚਲਾਉਣੀ, ਵੀ ਕੋਈ ਡਰ ਨਹੀਂ ਸਾਨੂੰ। ਭਲਾ ਇਕੱਲੇ ਲੈ ਜਾਣ ਨਾ ਮਸ਼ੀਨ, ਸਾਨੂੰ ਤਾਂ ਵੀ ਕੋਈ ਡਰ ਨਹੀਂ ਆ ਵੀ ਯਾਰ ਕਾਸ਼ ਠੋਕ ਦੇਣਗੇ ਜਾਂ ਯਾਰ ਗੋਲੀਆਂ ਨਾ ਖਾ ਲੈਣ ਜਾਂ ਕਿਸੇ ਤੋਂ ਲਾਂਭਾ ਨਾ ਆ ਜੇ। ਜੇ ਹੁਣ ਫੋਰਮੈਨ ਵੱਢਦਾ ਤੇ ਇਹਨੇ ਮਗਰ ਨਿਗਾਹ ਮਾਰਨੀ ਹੈ ਵੀ ਕਿਸੇ ਤੋਂ ਲਾਂਭਾ ਨਾ ਮਿਲ ਜੇ ਬਾਈ ਇਹਨਾਂ ਨੂੰ, ਵੀ ਮੰਨ ਲਾ ਨੁਕਸਾਨ ਕਰਤਾ ਕਿਸੇ ਦਾ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਨਾ ਸਮਾਂ ਦਿੱਤਾ। ਤੇ ਦਰਸ਼ਕੋ, ਆਪਾਂ ਰਾਜਸਥਾਨ ਆਏ ਹੋਏ ਆ, ਤੁਹਾਨੂੰ ਪਤਾ ਹੀ ਆ ਰਾਜਸਥਾਨ ਦੀਆਂ ਵੀਡੀਓ ਵੇਖਣ ਤੋਂ ਯੋਗ ਹੁੰਦੀਆਂ। ਤੇ ਇਹ ਵੇਖ ਲਓ ਪਾਣੀ ਵਾਲਾ ਟੈਂਕ ਆ। ਬਾਕੀ ਆਪਾਂ ਹੋਰ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ। ਤੇ ਜਿਹੜੀਆਂ ਗੱਲਾਂ ਬਾਈ ਇਹ ਵਾਕਈ ਕੰਮ ਆਉਣ ਵਾਲੀਆਂ, ਕਿਉਂਕਿ ਆਹ ਖੜੇ ਆ ਪਨੀਰੀ ਆ, ਜਿਵੇਂ ਆਪਣੀ ਨਵੀਂ ਪਨੀਰੀ ਆ, ਕੰਮ 'ਚ ਬਾਈ ਲਾਓ, ਨਾਲ ਬੱਚਿਆਂ ਨੂੰ ਖੇਤ ਲਿਆਓ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਧੰਨਵਾਦ ਜੀ।